ਗੁਰਦੁਆਰਾ ਸ਼੍ਰੀ ਮਨੀਕਰਨ ਸਾਹਿਬ ਜਾਂਦੇ ਨੌਜਵਾਨਾਂ ਦਾ ਜਿਹੜਾ ਹਿਮਾਚਲ ਦੇ ਵਿੱਚ ਇੱਕ ਬੈਰੀਕੇਡ ਤੇ ਜਿਹੜਾ ਉੱਥੇ ਕਰਮਚਾਰੀਆਂ ਦੇ ਨਾਲ ਪੰਗਾ ਪੈ ਜਾਂਦਾ, ਜਿਸ ਤੋਂ ਬਾਅਦ ਹੁਣ ਇਹ ਮਸਲਾ ਜਿਹੜਾ ਲਗਾਤਾਰ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਉਹਨਾਂ ਕਰਮਚਾਰੀਆਂ ਦੇ ਵੱਲੋਂ ਜਿਹੜਾ ਝੰਡਾ ਲੱਗਿਆ ਸੀ ਮੋਟਰਸਾਈਕਲ ਤੇ, ਜਿਸ ਤੇ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਸੀ, ਉਹ ਝੰਡਾ ਲਾਹੁਣ ਦੇ ਲਈ ਕਿਹਾ ਗਿਆ। ਉਹਨਾਂ ਦੇ ਵੱਲੋਂ ਜਿਹੜੀ ਭੱਦੀ ਸ਼ਬਦਾਵਲੀ ਆ ਉਹ ਵੀ ਵਰਤੀ ਗਈ ਆ, ਜਿਸ ਤੋਂ ਬਾਅਦ ਲਗਾਤਾਰ ਜਿਹੜਾ ਹੁਣ ਇਹ ਪੰਥਕ ਰਾਜਨੀਤੀ ਦੇ ਵਿੱਚ ਮਸਲਾ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ। ਦੱਸ ਦਈਏ ਕਿ ਹੁਣ ਇਸ ਮਸਲੇ ਤੇ ਜਿਹੜਾ ਵਿਵਾਦ ਆ ਉਹ ਵੱਧਦਾ ਹੋਇਆ ਨਜ਼ਰ ਆ ਰਿਹਾ। ਕਈ ਥਾਵੇਂ ਜਿਹੜੀ ਹੈ ਉਹ ਨੌਜਵਾਨਾਂ ਦੇ ਨਾਲ ਝੜਪ ਵੀ ਹੋਈ ਹੈ ਜਿਹੜੇ ਸਥਾਨਕ ਲੋਕ ਨੇ। ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਮਨਾਇਆ ਜਾ ਰਿਹਾ, ਤਾਂ ਹੋਲੇ ਮਹੱਲੇ ਤੋਂ ਜਿਹੜੇ ਨੌਜਵਾਨ ਨੇ ਉਹ ਮਨਾਲੀ ਅੱਗੇ ਮਨੀਕਰਨ ਸਾਹਿਬ ਜਿਹੜਾ ਘੁੰਮਣ ਦੇ ਲਈ ਜਾ ਰਹੇ ਨੇ, ਮੱਥਾ ਟੇਕਣ ਦੇ ਲਈ ਜਾ ਰਹੇ ਨੇ, ਜਿਸ ਤੋਂ ਬਾਅਦ ਜਿਹੜੀ ਇੱਕ ਟੋਲ ਪਰਚੀ ਆ, ਜਿਹੜੀ ਇੱਕ ਉੱਥੇ ਦੇ ਬੈਰੀਕੇਡ ਪਰਚੀ ਆ ਉਹ ਲਾਈ ਗਈ ਆ, ਤਾਂ ਉਹ ਨਾ ਦੇਣ ਦੇ ਕਰਕੇ ਜਿਹੜਾ ਉਹਨਾਂ ਕਰਮਚਾਰੀਆਂ ਦੇ ਨਾਲ ਬਹਿਸਣ ਲੱਗ ਜਾਂਦੇ ਆ ਪੰਜਾਬੀ ਨੌਜਵਾਨ, ਜਿਸ ਤੋਂ ਬਾਅਦ ਜਿਹੜਾ ਉੱਥੋਂ ਹੱਥਾਪਾਈ ਹੁੰਦੇ ਆ। ਹੱਥੋਪਾਈ ਹੋਣ ਤੋਂ ਬਾਅਦ ਜਿਹੜਾ ਇਹ ਮਸਲਾ ਇਹ ਲਗਾਤਾਰ ਹੁਣ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਮਨਾਲੀ ਵਿੱਚ ਪੰਜਾਬ ਦੇ ਇੱਕ ਬਾਈਕਰ ਨੂੰ ਸਥਾਨਕ ਲੋਕਾਂ ਦੇ ਗੁੱਸੇ ਦਾ ਸਾਹਮਣਾ ਕਰਨਾ ਪਿਆ। ਦਰਅਸਲ ਉਸਨੇ ਆਪਣੇ ਮੋਟਰਸਾਈਕਲ ਤੇ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਦਾ ਝੰਡਾ ਲਾਇਆ ਹੋਇਆ ਸੀ। ਗੁੱਸੇ ਦੇ ਵਿੱਚ ਆਏ ਸਥਾਨਕ ਨਿਵਾਸੀਆਂ ਨੇ ਮੋਟਰਸਾਈਕਲ ਤੇ ਲਾਏ ਹੋਏ ਡੰਡੇ ਨੂੰ ਹਟਾ ਦਿੱਤਾ। ਇਹ ਸਾਰੀ ਘਟਨਾ ਦੀ ਇਹ ਵੀਡੀਓ ਸਾਹਮਣੇ ਆਈ ਆ। ਲੋਕਾਂ ਨੇ ਇਸ ਦੀ ਆਲੋਚਨਾ ਕੀਤੀ ਆ ਤੇ ਕਈਆਂ ਨੂੰ ਇਸ ਨੂੰ ਦੇਸ਼ ਵਿਰੋਧੀ ਕਾਰਵਾਈ ਕਿਹਾ। ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਲੋਕ ਹਿਮਾਚਲ ਦੇ ਸੈਰ ਸਪਾਟਾ ਸਥਾਨਾਂ ਤੇ ਦੀ ਯਾਤਰਾ ਦੇ ਬਹਾਨੇ ਖਾਲਿਸਤਾਨੀ ਲਹਿਰ ਨੂੰ ਉਤਸ਼ਾਹਿਤ ਕਰ ਰਹੇ ਨੇ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਦੂਜੇ ਪਾਸੇ ਮਨਾਲੀ ਦੇ deputy superintendent of police KD Sharma ਨੇ ਪੁਸ਼ਟੀ ਕੀਤੀ ਹੈ ਕਿ ਬਾਈਕ ਸਵਾਰ ਖਿਲਾਫ ਮੋਟਰ ਵਾਹੀਕਲ ਐਕਟ ਤਹਿਤ ਕਾਰਵਾਈ ਕੀਤੀ ਗਈ ਹੈ। ਸੈਲਾਨੀਆਂ ਦੇ ਇੱਕ ਹੋਰ ਸਮੂਹ ਨੇ ਕਸੌਲ ਬੈਰੀਅਰ ਤੇ ਵੀ ਹੰਗਾਮਾ ਕੀਤਾ। ਇੱਕ ਹੋਰ ਮਾਮਲੇ ਦੇ ਵਿੱਚ ਲਗਭਗ 20 ਮੋਟਰਸਾਈਕਲ ਸਵਾਰ ਪੰਜਾਬ ਤੋਂ ਆਏ ਸੈਲਾਨੀਆਂ ਦੇ ਇੱਕ ਗਰੁੱਪ ਨੇ ਕੁੱਲੂ ਦੀ ਮਨੀਕਰਨ ਘਾਟੀ ਦੇ ਵਿੱਚ ਸਥਿਤ ਕਸੌਲ ਵਿੱਚ ਇੱਕ ਬੈਰੀਅਰ ਤੇ ਜਿਹੜਾ ਹੰਗਾਮਾ ਕੀਤਾ। ਇਸ ਖੇਤਰ ਦੀ ਦੇਖਭਾਲ ਦੇ ਲਈ ਇੱਕ ਫੀਸ ਰੱਖੀ ਗਈ ਹੈ, ਪਰ ਇਹ ਬੈਰੀਅਰ ਵਿਵਾਦਾਂ ਦਾ ਵਿਸ਼ਾ ਬਣ ਗਿਆ, ਕਿਉਂਕਿ ਸੈਲਾਨੀਆਂ ਨੇ ਕਥਿਤ ਤੌਰ ਤੇ ਭੁਗਤਾਨ ਕਰਨ ਤੋਂ ਇਨਕਾਰ ਕਰ ਦਿੱਤਾ ਹੈ ਤੇ ਜਦੋਂ ਉਹ ਬੈਰੀਅਰ ਤੋੜ ਕੇ ਮਨੀਕਰਨ ਵੱਲ ਵਧਦੇ ਨੇ ਤਾਂ ਸਥਿਤੀ ਹੈ ਜਿਹੜੀ ਉਹ ਵਿਗੜ ਜਾਂਦੀ ਹੈ। ਕੁੱਲੂ ਦੇ ਐਸਪੀ ਕਾਰਤਿਕੇਨ ਗੋਕੁਲ ਚੰਦਰਨ ਨੇ ਕਿਹਾ ਹੈ ਕਿ ਸੈਲਾਨੀਆਂ ਦੇ ਇੱਕ ਗਰੁੱਪ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ। ਤਾਂ ਹੁਣ ਲਗਾਤਾਰ ਸਾਰੇ ਮੀਡੀਆ ਦੇ ਵਿੱਚ ਇਹ ਜਿਹੜਾ ਮੁੱਦਾ ਏ ਉਹ ਕਾਫੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਉਸ ਮੋਟਰਸਾਈਕਲ ਤੇ ਜਿਹੜੀ ਉਹ ਸੰਤ ਭਿੰਡਰਾਂਵਾਲਿਆਂ ਦੀ ਤਸਵੀਰ ਦਾ ਜਿਹੜਾ ਇੱਕ ਝੰਡਾ ਲੱਗਿਆ ਸੀ, ਜਿਸ ਨੂੰ ਲੈ ਕੇ ਜਿਹੜਾ ਵਿਵਾਦ ਆ ਹੁਣ ਵਧਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਦੇ ਵੱਲੋਂ ਉਹ ਜਿਹੜਾ ਝੰਡਾ ਸੀ ਉਹ ਉਤਾਰਿਆ ਗਿਆ ਸੀ, ਜਿਸ ਤੋਂ ਬਾਅਦ ਜਿਹੜੇ ਨੌਜਵਾਨਾਂ ਦੀ ਉਹਨਾਂ ਜਿਹੜੇ ਉੱਥੇ ਦੇ ਸਥਾਨਕ ਲੋਕ ਨੇ ਉਹਨਾਂ ਦੇ ਨਾਲ ਹੱਥੋਂ ਪਾਈ ਹੁੰਦੀ ਆ, ਜਿਸ ਤੋਂ ਬਾਅਦ ਹੁਣ ਪੁਲਿਸ ਨੇ ਜਿਹੜਾ ਮੁਕੱਦਮਾ ਏ ਉਹ ਦਰਜ ਕੀਤਾ ਹੈ, ਕੇਸ ਦਰਜ ਕੀਤਾ ਹੈ ਤੇ ਹੁਣ ਅੱਗੇ ਜਿਹੜੀ ਕਾਰਵਾਈ ਹੋਵੇਗੀ ਉਹ ਹੋਰ ਵੀ ਜਿਹੜਾ ਪੰਜਾਬ ਤੇ ਹਿਮਾਚਲ ਦੇ ਰਿਸ਼ਤਿਆਂ ਦੇ ਵਿੱਚ ਜਿਹੜੀ ਖਟਾਸ ਜ਼ਰੂਰ ਭਰੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਸ ਮੁੱਦੇ ਤੇ ਕਾਫੀ ਜਿਹੜੀ ਜ਼ਿਆਦਾ ਵਿਚਾਰ ਚਰਚਾ ਹੋ ਸਕਦੀ ਆ। ਹਾਲਾਂਕਿ ਪੰਥਕ ਧਿਰਾਂ ਦੇ ਵੱਲੋਂ ਇਸ ਜਿਹੜੀ ਪੂਰੇ ਮਸਲੇ ਦੀ ਆਲੋਚਨਾ ਕੀਤੀ ਗਈ ਆ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜਿਹੜੇ ਝੰਡੇ ਨੇ ਉਹ ਨਹੀਂ ਉਤਾਰੇ ਜਾਣੇ ਚਾਹੀਦੇ ਸੀ। ਤਾਂ ਹੁਣ ਕੀ ਵਿਚਾਰ ਨੇ ਤੁਹਾਡੇ ਇਸ ਮਸਲੇ ਦੇ ਉੱਤੇ? ਕੀ ਉਹ ਝੰਡੇ ਲਾ ਕੇ ਜਿਹੜਾ ਹਿਮਾਚਲ ਦੇ ਵਿੱਚ ਜਾਣਾ ਚਾਹੀਦਾ ਜਾਂ ਨਹੀਂ? ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ।
झंडा नहीं मिलेगा। दादागिरी नहीं करनी। झंडा नहीं मिलेगा, झंडा नहीं मिलेगा। झंडा दे दो, नहीं मिलेगा। ओए, ਮੈਂ ਲਾਇਆ ਭੈਣਚੋਦ, ਕੀ ਕਰਨਾ ਤੂੰ? ਰੁਕ, बुलाओ ਭੈਣਚੋਦ। मैं बताता हूँ तुम्हें।
ਝੰਡਾ ਫੜਾ ਦੇ।
भाई, झंडा दे यार।
ਝੰਡਾ ਦੋ।
भाई, ये लड़ाई यहाँ पे।
ਝੰਡਾ ਦੇ। ये झंडा क्यों उतारा हमारा?
झंडा दे, झंडा दे।
चलो, चलो, पुलिस में चलो। ਝੰਡਾ ਉਤਾਰਿਆ ਕਿਵੇਂ? ਝੰਡਾ ਕਿਵੇਂ ਉਤਾਰਿਆ?
मैं उतारा, मैं उतारा, मैं उतारा।
ਕਿਉਂ ਉਤਾਰਾ? ਕਿਉਂ ਉਤਾਰਾ? ਝੰਡਾ ਹਮਾਰਾ ਹੈ। ਅਸੀਂ ਮਾਵਾਂ ਭੈਣਾਂ ਦੀ ਇੱਜ਼ਤ ਕੀਤੀ ਹੈ, ਕਿਉਂ ਕੀਤੀ ਹੈ? ਨਹੀਂ, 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 ਕਿਉਂ ਲਾ ਰਿਹਾ?
इनको किसी को मत जाने दो, कर दो रोड बंद। इनको जाने मत दो किसी को। कर दो भाई, बंद कर दो रोड, कर दो बंद, बंद कर दो रोड, कोई नहीं जाएगा, आने दो।
कपड़ा लगा दो आंटी जी, कोई लगा रखा भाई कपड़ा कोई।
ये देखिए, पंजाब से आए हुए युवक थे, इन्होंने इस भाई पे हमला किया क्योंकि ये अंकल थे, इन्होंने इनका भिंडरावाले का झंडा उतारा। उसके बाद में, हेलो, एक मिनट, एक मिनट रुक जाओ, बंद कर दो बाइक अपनी यार। नहीं, एक मिनट रुक जाओ यार, हर जगह तुम्हारा ही हिसाब किताब है। एक मिनट रुक जाओ, आराम से प्यार से बात कर रहे हैं। एक मिनट, कोई नहीं जाएगा यहाँ से, एक मिनट रुक जाओ। ये देखिए, पंजाब के युवकों के द्वारा यहाँ जानलेवा हमला। पुलिस के प्रशासन से निवेदन है कि शीघ्र शीघ्र यहाँ पहुंचे। ये देखिए, और यहाँ से जबरदस्ती करी आके जा रहे हैं, ठीक है। इन्होंने मजाक बना के रखा हुआ है।
ये देखिए, ये पंजाब के युवकों के हाल है। ये यहाँ घूमने आते हैं कि दादागिरी करने आते हैं? हिमाचल पुलिस और प्रशासन से निवेदन है।
एक इनकी बनाना जरा, ये तलवारें लेके।
ये देखिए, हिमाचल पुलिस कहाँ सोई है? वो उन्होंने बोले कुछ। पुलिस से निवेदन है, ये देखिए, हिमाचल पुलिस कहाँ सोई है? शर्म आने चाहिए प्रशासन को।
इनको ये बीच में कुछ शरारती तत्व हैं जो भिंडरांवाले के झंडे लगा के चले हुए हैं। इनके जब झंडे उतारो तो ये हाथोपाई पे हो गए हैं। इन्होंने अभी अब हमारे तलवारें निकाल के हमारे एक लड़कों पे वार किया है।
बिल्कुल किया।
और इससे पहले छिंजरे में भी इन्होंने एक गाड़ी के नीचे कुत्ता स्पीड में दे दिया और उसके बाद जब वहां पे उन्होंने ऑब्जेक्शन उसको समझाने की कोशिश की तो इन्होंने हाथोपाई की। ये प्रशासन की डट के लापरवाही है और ये गुंडागर्दी नहीं चलेगी। तीर्थयात्री बन के आ रहे हैं, तीर्थयात्री बन के शांति से जाएं। नशे करके गुंडागर्दी करनी, खालिस्तानी तत्वों को बढ़ावा देना और उसके ऊपर झगड़े करने, ये कतई बर्दाश्त नहीं होगा।